You are watching Punjabi Whiteboard channel.
ਪੇਸ਼ ਹੈ ਡਾਕਟਰ ਜਗਤਾਰ ਦੀਆਂ ਕਵਿਤਾਵਾਂ ਜਲ ਕਣ ਅਤੇ ਆਪਣਾ ਆਪਣਾ ਸੂਰਜ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਡਾਕਟਰ ਜਗਤਾਰ ਇਹਨਾਂ ਦੀਆਂ ਲਿਖੀਆਂ ਹੋਈਆਂ ਦੋ ਕਵਿਤਾਵਾਂ ਜਲ-ਕਣ ਤੇ ਆਪਣਾ ਆਪਣਾ ਸੂਰਜ, ਇਹਨਾਂ ਕਵਿਤਾਵਾਂ ਦਾ ਪਾਠ, ਸ਼ਬਦ ਅਰਥ, ਵਿਆਖਿਆ ਤੇ ਪ੍ਰਸ਼ਨ ਉੱਤਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਡਾਕਟਰ ਜਗਤਾਰ ਦੀ ਲਿਖੀ ਹੋਈ ਕਵਿਤਾ ਜਲ-ਕਣ, ਇਸ ਦਾ ਪਾਠ ਤੇ ਸ਼ਬਦ ਅਰਥ ਦੇਖ ਲੈਂਦੇ ਹਾਂ। ਨੰਗੀਆਂ ਨੰਗੀਆਂ ਟਾਹਣਾਂ, ਮੌਸਮ ਪੱਤਝੜ ਦਾ, ਹੁਣੇ ਹੁਣੇ ਮੀਂਹ ਪੈ ਕੇ ਹਟਿਆ। ਪੱਤਹੀਣ ਟਾਹਣਾਂ ਸੰਗ ਲਟਕਣ, ਨਿੱਕੇ ਨਿੱਕੇ ਕਿੰਨੇ ਜਲ-ਕਣ। ਧਰਤੀ ਦੀ ਖਿੱਚ, ਟਾਹਣਾਂ ਦੀ ਅੰਗੜਾਈ, ਤਿੱਖੀ ਪੌਣ, ਬਿਰਛ ਦੀ ਕੰਪਣ। ਕਦਮ ਕਦਮ ਤੇ ਹੋਣੀ ਹੁੰਦਿਆਂ ਇੱਕ ਦੂਜੇ ਦਾ ਨੇੜ ਮੌਤ ਹੈ। ਇੱਕ ਦੂਜੇ ਦੀ ਹੋਂਦ ਭਾਰ ਹੈ। ਇੱਕ ਜਲ-ਕਣ ਦੂਜੇ ਤੋਂ ਕਿੰਨਾ ਖ਼ਬਰਦਾਰ ਹੈ। ਸ਼ਬਦ ਅਰਥ, ਟਾਹਣਾ ਟਹਿਣੀਆਂ ਨੂੰ ਕਿਹਾ ਗਿਆ ਹੈ, ਪੱਤਹੀਣ ਬਿਨਾਂ ਪੱਤਿਆਂ ਤੋਂ, ਸੰਗ ਨਾਲ, ਤਿੱਖੀ ਪੌਣ ਤੇਜ਼ ਹਵਾ, ਹੋਣੀ ਭਾਣਾ ਮੁਕੱਦਰ। ਅਗਲਾ ਕਾਵਿ-ਬੰਦ, ਕਿਹੋ ਜਿਹਾ ਦੌਰ ਹੈ ਆਇਆ, ਸਾਡੇ ਮਨੀਂ ਲੁਕੇ ਨੇ ਗਿਰਗਟ। ਨਜ਼ਰਾਂ ਅੰਦਰ ਤੋਤੇ ਝਾਕਣ, ਇੱਕ ਦੂਜੇ ਦੀ ਹੋਂਦੋਂ ਤ੍ਰਹਿੰਦੇ। ਅਸੀਂ ਸਮੇਂ ਦੀ ਸੂਲੀ ਚੜ੍ਹ ਕੇ ਬਣਦੇ ਜਾਈਏ ਜਲ-ਕਣ। ਦੌਰ ਸਮੇਂ ਨੂੰ ਕਿਹਾ ਜਾਂਦਾ ਹੈ। ਮਨੀ ਭਾਵ ਮਨਾਂ ਦੇ ਵਿੱਚ, ਦਿਲਾਂ ਵਿੱਚ, ਤ੍ਰਹਿੰਦੇ ਡਰਦੇ, ਸੂਲੀ ਫਾਂਸੀ, ਹੋਂਦ ਹੋਣ ਦਾ ਭਾਵ ਹਸਤੀ ਵਜੂਦ। ਡਾਕਟਰ ਜਗਤਾਰ ਦੀ ਕਵਿਤਾ ਜਲ-ਕਣ, ਇਸ ਦੀ ਵਿਆਖਿਆ ਇਸ ਪ੍ਰਕਾਰ ਹੈ। ਅਗਰ ਇਸ ਕਵਿਤਾ ਦਾ ਪ੍ਰਸੰਗ ਲਿਖਣਾ ਹੋਵੇ ਤਾਂ ਕੋਈ ਵੀ ਇਸ ਦਾ ਪੈਰਾ ਆਵੇ ਤਾਂ ਇਹ ਕਾਵਿ ਟੋਟਾ ਪਾਠ ਪੁਸਤਕ ਕਾਵਿ-ਕੀਰਤੀ ਵਿੱਚ ਦਰਜ ਡਾਕਟਰ ਜਗਤਾਰ ਦੀ ਲਿਖੀ ਹੋਈ ਕਵਿਤਾ ਜਲ-ਕਣ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਕਵੀ ਨੇ ਅਖੌਤੀ ਤਰੱਕੀ ਵੱਲ ਜਾ ਰਹੇ ਵਰਤਮਾਨ ਮਨੁੱਖ ਦੀ ਹੋਂਦ ਨੂੰ ਟਹਿਣੀ ਨਾਲ ਲੱਗੇ ਜਲ ਕਣਾਂ ਨਾਲ ਤੁਲਨਾ ਦਿੰਦੇ ਹੋਏ ਉਸ ਦੀ ਆਪਣੇ ਸਵਾਰਥ ਭਰੀ ਹੋਂਦ ਨੂੰ ਬਚਾ ਕੇ ਰੱਖਣ ਲਈ ਇੱਕ ਦੂਜੇ ਪ੍ਰਤੀ ਅਵਿਸ਼ਵਾਸ ਦੀ ਭਾਵਨਾ ਨਾਲ ਭਰੇ ਰਹਿਣ ਦੀ ਸਥਿਤੀ ਨੂੰ ਪੇਸ਼ ਕੀਤਾ ਹੈ।
ਵਿਆਖਿਆ: ਨੰਗੀਆਂ ਨੰਗੀਆਂ ਟਾਹਣਾਂ, ਮੌਸਮ ਪੱਤਝੜ ਦਾ। ਕਵੀ ਲਿਖਦਾ ਹੈ ਕਿ ਪੱਤਝੜ ਦਾ ਮੌਸਮ ਆ ਗਿਆ ਹੈ, ਟਹਿਣੀਆਂ ਉੱਤੇ ਕੋਈ ਪੱਤਾ ਨਹੀਂ ਹੈ, ਉਹ ਨੰਗੀਆਂ ਜਾਪਦੀਆਂ ਹਨ ਤੇ ਇਸ ਤਰ੍ਹਾਂ ਚਾਰੇ ਪਾਸੇ ਪੱਤਝੜ ਦਾ ਮੌਸਮ ਹੈ। ਹੁਣੇ ਹੁਣੇ ਮੀਂਹ ਪੈ ਕੇ ਹਟਿਆ, ਪੱਤਹੀਣ ਟਾਹਣਾਂ ਸੰਗ ਲਟਕਣ ਨਿੱਕੇ ਨਿੱਕੇ ਜਲ-ਕਣ। ਕਵੀ ਕਹਿੰਦਾ ਹੈ ਕਿ ਮੀਂਹ ਪੈ ਕੇ ਹਟਿਆ ਹੈ ਤੇ ਪੱਤਿਆਂ ਤੋਂ ਸੱਖਣੀਆਂ ਟਹਿਣੀਆਂ ਨਾਲ ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਲਟਕ ਰਹੀਆਂ ਹਨ। ਮੀਂਹ ਪੈਣ ਨਾਲ ਸਾਰੀਆਂ ਟਾਹਣੀਆਂ ਤੇ ਛੋਟੇ ਛੋਟੇ ਜਲ-ਕਣ ਨੇ ਜਿਹੜੇ ਉਹ ਨਜ਼ਰ ਆ ਰਹੇ ਹਨ। ਅਗਲਾ ਕਾਵਿ-ਬੰਦ, ਧਰਤੀ ਦੀ ਖਿੱਚ, ਟਾਹਣਾਂ ਦੀ ਅੰਗੜਾਈ, ਤਿੱਖੀ ਪੌਣ, ਬਿਰਛ ਦੀ ਕੰਪਨ। ਕਵੀ ਕਹਿੰਦਾ ਹੈ ਕਿ ਧਰਤੀ ਦੀ ਖਿੱਚ ਦੇ ਕਾਰਨ ਟਹਿਣੀਆਂ ਅੰਗੜਾਈ ਲੈ ਰਹੀਆਂ ਹਨ, ਤਿੱਖੀ ਹਵਾ ਵਗਣ ਨਾਲ ਰੁੱਖ ਹੈ ਜਿਹੜੇ ਉਹ ਕੰਬ ਰਹੇ ਹਨ। ਕਦਮ ਕਦਮ ਤੇ ਹੋਣੀ ਹੁੰਦਿਆਂ ਇੱਕ ਦੂਜੇ ਦਾ ਨੇੜ ਮੌਤ ਹੈ। ਕਵੀ ਕਹਿੰਦਾ ਕਿ ਇਸ ਤਰ੍ਹਾਂ ਧਰਤੀ ਤੇ ਜਿਹੜੇ ਦਰਖਤ ਕੰਬ ਰਹੇ ਹਨ, ਹਵਾ ਚੱਲ ਰਹੀ ਹੈ, ਤਾਂ ਇੱਕ ਤਰ੍ਹਾਂ ਨਾਲ ਇਹ ਹੋਣੀ ਵਾਪਰ ਰਹੀ ਹੈ। ਕਿਉਂ? ਕਿਉਂਕਿ ਇਸ ਤਰ੍ਹਾਂ ਦੇ ਕੰਪਣ ਨਾਲ, ਇਸ ਤਰ੍ਹਾਂ ਦੇ ਹਵਾ ਦੇ ਚੱਲਣ ਨਾਲ, ਟਹਿਣੀਆਂ ਦੇ ਹਿੱਲਣ ਨਾਲ ਜਿਹੜੇ ਜਲ-ਕਣ ਹਨ, ਜਿਹੜੀਆਂ ਪਾਣੀ ਦੀਆਂ ਬੂੰਦਾਂ ਹਨ, ਉਹ ਇੱਕ ਦੂਜੇ ਦੇ ਨੇੜੇ ਆ ਰਹੀਆਂ ਹਨ ਤੇ ਨੇੜੇ ਆਉਣਾ ਉਹਨਾਂ ਦਾ ਇੱਕ ਉਹਨਾਂ ਦੇ ਲਈ ਮੌਤ ਦਾ ਸੰਦੇਸ਼ ਹੈ। ਕਿਉਂ? ਕਿਉਂਕਿ ਫਿਰ ਉਹਨਾਂ ਦਾ ਭਾਰ ਹੈ ਜਿਹੜਾ ਜੁੜਨ ਤੋਂ ਬਾਅਦ ਵੱਧ ਜਾਂਦਾ ਹੈ ਤੇ ਉਹ ਜਲ-ਕਣ ਧਰਤੀ ਉੱਪਰ ਡਿੱਗ ਕੇ ਖਤਮ ਹੋ ਜਾਂਦੇ ਹਨ। ਇੱਕ ਦੂਜੇ ਦੀ ਹੋਂਦ ਭਾਰ ਹੈ, ਇੱਕ ਜਲ-ਕਣ ਦੂਜੇ ਤੋਂ ਕਿੰਨਾ ਖਬਰਦਾਰ ਹੈ। ਇੱਕ ਦੂਜੇ ਦੀ ਹੋਂਦ, ਜਲ-ਕਣਾਂ ਦੀ ਹੋਂਦ ਉਹਨਾਂ ਦੀ ਨਿੱਜੀ ਹੋਂਦ ਲਈ ਇੱਕ ਭਾਰ ਹੈ। ਇੱਕ ਜਲ-ਕਣ ਦੂਜੇ ਤੋਂ ਕਿੰਨਾ ਖਬਰਦਾਰ ਹੈ। ਜਲ-ਕਣ ਇੱਕ ਦੂਜੇ ਲਈ ਖਤਰਾ ਹਨ, ਉਹ ਇੱਕ ਦੂਜੇ ਤੋਂ ਡਰਦੇ ਹਨ, ਦੂਰ ਰਹਿਣਾ ਚਾਹੁੰਦੇ ਹਨ ਤੇ ਉਹ ਇਸੇ ਤਰ੍ਹਾਂ ਦਾ ਯਤਨ ਕਰਦੇ ਹਨ। ਭਾਵ ਜਦੋਂ ਜਲ-ਕਣ ਇੱਕ ਦੂਜੇ ਨੂੰ ਮਿਲ ਜਾਣਗੇ, ਉਹਨਾਂ ਦਾ ਭਾਰ ਵਧੇਗਾ ਤਾਂ ਉਹ ਜਿਹੜੇ ਨੇ ਟਹਿਣੀਆਂ ਉੱਤੋਂ ਡਿੱਗ ਜਾਣਗੇ। ਇਸੇ ਸਥਿਤੀ ਦੀ ਤੁਲਨਾ ਕਵੀ ਨੇ ਅੱਜ ਦੇ ਮਨੁੱਖ ਨਾਲ ਤੇ ਮਨੁੱਖੀ ਸੁਭਾਅ ਨਾਲ ਕੀਤੀ ਹੈ। ਅਗਲਾ ਕਾਵਿ-ਬੰਦ, ਕਿਹੋ ਜਿਹਾ ਦੌਰ ਹੈ ਆਇਆ, ਸਾਡੇ ਮਨੀਂ ਲੁਕੇ ਨੇ ਗਿਰਗਟ, ਨਜ਼ਰਾਂ ਅੰਦਰ ਤੋਤੇ ਝਾਕਣ। ਕਵੀ ਕਹਿੰਦਾ ਹੈ ਕਿ ਕਿਸ ਤਰ੍ਹਾਂ ਦਾ ਸਮਾਂ ਆ ਗਿਆ ਹੈ ਕਿ ਜਲ ਕਣਾਂ ਵਰਗੀ ਹਾਲਤ ਵਰਤਮਾਨ ਮਨੁੱਖ ਦੀ ਹੈ। ਮਨੁੱਖਾਂ ਦੇ ਮਨਾਂ ਵਿੱਚ ਵੀ ਗਿਰਗਟ ਲੁਕੇ ਹੋਏ ਹਨ, ਉਹ ਪਲ ਪਲ ਰੰਗ ਬਦਲਦੇ ਹਨ ਤੇ ਨਜ਼ਰਾਂ ਦੇ ਵਿੱਚੋਂ ਉਹਨਾਂ ਦੇ ਤੋਤੇ ਝਾਕਦੇ ਹਨ। ਭਾਵ ਉਹ ਮਨੁੱਖ ਨੇ ਜਿਹੜੇ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਕਰਦੇ, ਤੋਤੇ ਦੀ ਤਰ੍ਹਾਂ ਉਹ ਪਲਾਂ ਵਿੱਚ ਹੀ ਨਜ਼ਰਾਂ ਫੇਰ ਲੈਂਦੇ ਹਨ, ਬਦਲ ਜਾਂਦੇ ਹਨ।
ਇੱਕ ਦੂਜੇ ਦੀ ਹੋਂਦੋਂ ਤ੍ਰਹਿੰਦੇ, ਅਸੀਂ ਸਮੇਂ ਦੀ ਸੂਲੀ ਚੜ੍ਹ ਕੇ ਬਣਦੇ ਜਾਈਏ ਜਲ-ਕਣ। ਕਵੀ ਕਹਿੰਦਾ ਹੈ ਕਿ ਮਨੁੱਖ ਵੀ ਇੱਕ ਦੂਜੇ ਦੀ ਹੋਂਦ ਤੋਂ ਡਰ ਰਹੇ ਹਨ। ਜਿਉਂ-ਜਿਉਂ ਸਮਾਂ ਬੀਤ ਰਿਹਾ ਹੈ, ਅਸੀਂ ਅਖੌਤੀ ਤਰੱਕੀ ਕਰ ਰਹੇ ਹਾਂ, ਅਸੀਂ ਸਮੇਂ ਦੀ ਸੂਲੀ ਚੜ੍ਹ ਕੇ ਜਲ-ਕਣ ਬਣਦੇ ਜਾ ਰਹੇ ਹਾਂ। ਕਵੀ ਦੇ ਕਹਿਣ ਦਾ ਭਾਵ ਕਿ ਸਮੇਂ ਦੇ ਬੀਤਣ ਨਾਲ ਮਨੁੱਖਤਾ ਵਿੱਚੋਂ ਇੱਕ ਦੂਜੇ ਲਈ ਪਿਆਰ, ਇੱਕ ਦੂਜੇ ਲਈ ਵਿਸ਼ਵਾਸ, ਵਫਾਦਾਰੀ ਵਰਗੇ ਗੁਣ ਖਤਮ ਹੁੰਦੇ ਜਾ ਰਹੇ ਹਨ ਤੇ ਮਨੁੱਖ ਹੈ ਜਿਹੜਾ ਉਹ ਸਵਾਰਥ ਪ੍ਰਧਾਨ ਹੋ ਗਿਆ ਹੈ। ਇੱਕ ਦੂਜੇ ਤੋਂ ਜਿਹੜੀਆਂ ਦੂਰੀਆਂ ਨੇ ਮਨੁੱਖ ਤੇ ਮਨੁੱਖ ਦੇ ਵਿਚਾਲੇ, ਉਹ ਵੱਧਦੀਆਂ ਜਾ ਰਹੀਆਂ ਹਨ। ਜਲ ਕਣਾਂ ਵਰਗੀ ਹਾਲਤ ਹੈ ਜਿਹੜੀ ਉਹ ਮਨੁੱਖਾਂ ਦੀ ਹੋ ਗਈ ਹੈ। ਡਾ. ਜਗਤਾਰ ਦੀ ਕਵਿਤਾ ਜਲ-ਕਣ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਆਧੁਨਿਕ ਮਨੁੱਖ ਦਾ ਚਰਿੱਤਰ ਪੇਸ਼ ਕਰਨ ਲਈ ਗਿਰਗਟ ਤੇ ਤੋਤੇ ਕਿੰਨੇ ਕੁ ਢੁਕਵੇਂ ਪ੍ਰਤੀਕ ਹਨ? ਇਸ ਦਾ ਉੱਤਰ ਹੈ ਜੀ, ਗਿਰਗਟ ਅਜਿਹੇ ਵਿਅਕਤੀ ਨੂੰ ਕਿਹਾ ਜਾਂਦਾ ਜੋ ਪਲ ਪਲ ਆਪਣਾ ਰੰਗ ਬਦਲ ਲੈਂਦਾ ਹੈ ਤੇ ਤੋਤਾ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਜੋ ਇੱਕਦਮ ਆਪਣੀਆਂ ਅੱਖਾਂ ਫੇਰ ਲੈਂਦਾ ਹੈ। ਆਧੁਨਿਕ ਮਨੁੱਖ ਦਾ ਚਰਿੱਤਰ ਅਜਿਹਾ ਹੀ ਬੇਵਿਸ਼ਵਾਸੀ ਭਰਿਆ, ਬੇਯਕੀਨੀ ਭਰਿਆ ਹੈ। ਇਸ ਨੂੰ ਪ੍ਰਗਟ ਕਰਨ ਲਈ ਡਾਕਟਰ ਜਗਤਾਰ ਨੇ ਜਿਹੜੇ ਪ੍ਰਯੋਗ ਕੀਤੇ ਹਨ, ਉਹ ਬਹੁਤ ਢੁਕਵੇਂ ਹਨ। ਇਸ ਤੋਂ ਬਾਅਦ ਪ੍ਰਸ਼ਨ, ਨੰਗੀਆਂ ਨੰਗੀਆਂ, ਹੁਣੇ ਹੁਣੇ, ਨਿੱਕੇ ਨਿੱਕੇ, ਕਦਮ ਕਦਮ, ਇਹ ਜਿਹੜੇ ਸ਼ਬਦ ਆਏ ਹਨ, ਪ੍ਰਸੰਗ ਆਏ ਹਨ, ਇਹ ਕਿਸ ਪ੍ਰਕਾਰ ਦੇ ਪ੍ਰਭਾਵ ਨੂੰ ਸਿਰਜਦੇ ਹਨ? ਇਸ ਦਾ ਉੱਤਰ ਹੈ, ਇਸ ਨਾਲ ਕਵਿਤਾ ਵਿੱਚ ਪੁਨਰੋਕਤੀ ਉਤਪੰਨ ਹੋਈ ਹੈ। ਇਸ ਦੇ ਫਲਸਰੂਪ ਰਚਨਾ ਵਿੱਚ ਜਿਹੜਾ ਸੰਗੀਤਮਈ ਪ੍ਰਭਾਵ ਪੈਦਾ ਹੋਇਆ ਹੈ। ਪ੍ਰਸ਼ਨ, ਜਲ-ਕਣ ਕਵਿਤਾ ਦਾ ਕੇਂਦਰੀ ਜਾਂ ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ, ਵਰਤਮਾਨ ਮਨੁੱਖ ਦੀ ਅਵਸਥਾ ਟਹਿਣੀ ਨਾਲ ਲੱਗੀਆਂ ਪਾਣੀ ਦੀਆਂ ਬੂੰਦਾਂ ਵਰਗੀ ਹੈ। ਬੂੰਦਾਂ ਇੱਕ ਦੂਜੇ ਦੇ ਨੇੜੇ ਹੋਣ ਨੂੰ ਆਪਣੀ ਮੌਤ ਸਮਝਦੀਆਂ ਹਨ। ਇਸੇ ਤਰ੍ਹਾਂ ਦੀ ਹਾਲਤ ਜਿਹੜਾ ਹੈ ਮਨੁੱਖ ਦੀ ਹੈ, ਉਹ ਵੀ ਇੱਕ ਦੂਜੇ ਦੇ ਨੇੜੇ ਹੋਣ ਨੂੰ ਆਪਣੀ ਮੌਤ ਸਮਝਦੇ ਹੋਏ ਇੱਕ ਦੂਜੇ ਤੋਂ ਡਰਦੇ ਹਨ। ਇਸ ਤਰ੍ਹਾਂ ਜਿਹੜਾ ਮਨੁੱਖ ਮਨੁੱਖ ਲਈ ਖਤਰਾ ਬਣਿਆ ਹੋਇਆ ਹੈ। ਇਸ ਤੋਂ ਬਾਅਦ ਪ੍ਰਸ਼ਨ, ਕਵਿਤਾ ਦੇ ਤਿੰਨਾਂ ਅੰਗਾਂ ਦਾ ਇੱਕ ਦੂਜੇ ਨਾਲ ਸੰਬੰਧ ਸੁਭਾਵਿਕ ਹੈ ਜਾਂ ਅਸੁਭਾਵਿਕ? ਇਸ ਦਾ ਉੱਤਰ ਹੈ, ਕਵਿਤਾ ਦੇ ਤਿੰਨੇ ਅੰਗਾਂ ਦਾ ਸੰਬੰਧ ਸੁਭਾਵਿਕ ਹੈ, ਕਿਉਂਕਿ ਇੱਕ ਵਿਚਾਰ ਤੋਂ ਮਗਰੋਂ ਦੂਜਾ ਵਿਚਾਰ ਸੁਭਾਵਿਕ ਤੌਰ ਤੇ ਜਨਮ ਲੈਂਦਾ ਹੈ। ਜਿਸ ਤਰ੍ਹਾਂ ਬਾਰਿਸ਼ ਦਾ ਹੋਣਾ, ਫਿਰ ਟਹਿਣੀਆਂ ਤੇ ਜਲ ਕਣਾਂ ਦਾ ਜਿਹੜਾ ਲਟਕਣਾ, ਉਹਨਾਂ ਦਾ ਆਪਸ ਦੇ ਵਿੱਚ ਜੁੜਨਾ, ਡਿੱਗਣਾ, ਤੇ ਇਸੇ ਵਿਚਾਰ ਤੋਂ ਜਿਹੜਾ ਮਨੁੱਖ ਦੀ ਤੁਲਨਾ ਕਰਕੇ ਕਵੀ ਨੇ ਨਵਾਂ ਵਿਚਾਰ ਪੇਸ਼ ਕੀਤਾ ਹੈ। ਪ੍ਰਸ਼ਨ, ਬੂੰਦਾਂ ਨੂੰ ਧਰਤੀ ਦੀ ਖਿੱਚ, ਤਿੱਖੀ ਪੌਣ, ਬਿਰਛ ਦੀ ਕੰਪਨ, ਆਪਣੇ ਤੋਂ ਵੱਖਰੀਆਂ ਵਸਤਾਂ ਤੋਂ ਖਤਰਾ ਹੈ।
ਮਨੁੱਖ ਨੂੰ ਅਜਿਹੀਆਂ ਕਿਹੜੀਆਂ ਵਸਤਾਂ ਤੋਂ ਖਤਰਾ ਹੈ? ਇਸ ਦਾ ਉੱਤਰ ਹੈ ਜੀ, ਮਨੁੱਖ ਨੂੰ ਖੁਦਗਰਜੀ, ਮੌਕਾ ਪ੍ਰਸਤੀ, ਬੇਇਤਬਾਰੇ ਤੇ ਆਪਣਾ ਉੱਲੂ ਸਿੱਧਾ ਕਰਨ ਵਾਲੇ ਸਵਾਰਥੀ ਲੋਕਾਂ ਤੋਂ ਖਤਰਾ ਹੈ। ਉਸ ਤੋਂ ਬਾਅਦ ਪ੍ਰਸ਼ਨ, ਮੌਸਮ ਪਤਝੜ ਦਾ ਅਤੇ ਕਿਹੋ ਜਿਹਾ ਦੌਰ ਹੈ ਆਇਆ, ਇਹਨਾਂ ਦਾ ਆਪਸ ਦੇ ਵਿੱਚ ਕੀ ਸੰਬੰਧ ਹੈ? ਇਸ ਦਾ ਉੱਤਰ ਹੈ ਜੀ, ਪਤਝੜ ਦੇ ਮੌਸਮ ਵਿੱਚ ਰੁੱਖ ਪੱਤਹੀਣ ਹੋ ਕੇ ਨੰਗੇ ਹੋ ਜਾਂਦੇ ਹਨ ਤੇ ਵਰਤਮਾਨ ਦੌਰ ਵਿੱਚ ਮਨੁੱਖ ਹੈ ਜਿਹੜਾ ਉਹ ਵੀ ਚਰਿੱਤਰਹੀਣ ਹੈ। ਇਹਨਾਂ ਦੋਹਾਂ ਦੀ ਤੁਲਨਾ ਕਰਕੇ ਕਵੀ ਨੇ ਸਮਾਨਤਾ ਦਾ ਸੰਬੰਧ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪ੍ਰਸ਼ਨ, ਜਲ-ਕਣ ਕਿਸ ਦਾ ਚਿੰਨ੍ਹ ਹੈ, ਪ੍ਰਤੀਕ ਹੈ? ਇਸ ਦਾ ਉੱਤਰ ਹੈ ਜੀ, ਜਲ-ਕਣ ਵਰਤਮਾਨ ਮਨੁੱਖ ਦਾ ਪ੍ਰਤੀਕ ਵਜੋਂ ਇੱਥੇ ਕਵਿਤਾ ਦੇ ਵਿੱਚ ਕਵੀ ਨੇ ਵਰਤਿਆ ਹੈ। ਇਸ ਤੋਂ ਬਾਅਦ ਪ੍ਰਸ਼ਨ, ਪਤਝੜ ਕਾਹਦਾ ਚਿੰਨ੍ਹ ਹੈ? ਇਸ ਦਾ ਉੱਤਰ ਹੈ ਜੀ, ਪਤਝੜ ਇਨਸਾਨੀਅਤਹੀਨ ਵਾਤਾਵਰਨ ਦਾ ਤੇ ਸਰਦ ਹੋਏ ਮਨੁੱਖੀ ਭਾਵਾਂ ਦਾ ਪ੍ਰਤੀਕ ਹੈ। ਜਲ-ਕਣ ਕਵਿਤਾ ਦਾ ਸਾਰਾਂਸ਼ ਲਿਖੋ ਜਾਂ ਇਸ ਦਾ ਵਿਸ਼ਾ ਵਸਤੂ ਲਿਖੋ। ਇਸ ਕੁਐਸਚਨ ਦਾ ਉੱਤਰ ਹੈ, ਜਲ-ਕਣ ਕਵਿਤਾ ਡਾਕਟਰ ਜਗਤਾਰ ਦੀ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਕਵੀ ਨੇ ਟਾਹਣਾਂ ਨਾਲ ਲੱਗੀਆਂ ਪਾਣੀ ਦੀਆਂ ਬੂੰਦਾਂ ਦੀ ਉਦਾਹਰਨ ਦੇ ਕੇ ਵਰਤਮਾਨ ਮਨੁੱਖ ਦੇ ਇੱਕ ਦੂਜੇ ਪ੍ਰਤੀ ਅਵਿਸ਼ਵਾਸ ਭਰੇ ਵਾਤਾਵਰਨ ਨੂੰ ਪੇਸ਼ ਕੀਤਾ ਹੈ। ਮੀਂਹ ਪੈਣ ਮਗਰੋਂ ਦਰੱਖਤਾਂ ਦੀਆਂ ਟਾਹਣਾਂ ਨਾਲ ਨਿੱਕੇ ਨਿੱਕੇ ਜਲ-ਕਣ ਲਟਕਦੇ ਹਨ। ਧਰਤੀ ਦੀ ਖਿੱਚ, ਤਿੱਖੀ ਹਵਾ, ਟਾਹਣੀਆਂ ਦੀ ਹਿੱਲ-ਜੁਲ ਨਾਲ ਇਹ ਜਲ-ਕਣ ਇੱਕ ਦੂਜੇ ਦੀ ਨੇੜਤਾ ਤੋਂ ਡਰਦੇ ਹਨ, ਕਿਉਂਕਿ ਨੇੜਤਾ ਉਹਨਾਂ ਲਈ ਮੌਤ ਦਾ ਕਾਰਨ ਬਣ ਸਕਦੀ ਹੈ। ਇਹਨਾਂ ਜਲ-ਕਣਾਂ ਵਰਗੀ ਹਾਲਤ ਵਰਤਮਾਨ ਮਨੁੱਖਾਂ ਦੀ ਹੈ। ਵਰਤਮਾਨ ਮਨੁੱਖ ਦੇ ਮਨ ਵਿੱਚ ਖੋਟ ਹੈ, ਉਹ ਪਲ-ਪਲ ਰੰਗ ਬਦਲਦਾ ਹੈ, ਇੱਕ ਦੂਜੇ ਦੀ ਹੋਂਦ ਤੋਂ ਡਰਦਾ ਹੈ। ਜਿਉਂ-ਜਿਉਂ ਸਮਾਂ ਬੀਤ ਰਿਹਾ ਹੈ, ਮਨੁੱਖ ਤਰੱਕੀ ਕਰਦਾ ਜਾ ਰਿਹਾ ਹੈ, ਨਵੀਆਂ-ਨਵੀਆਂ ਕਾਢਾਂ ਹੋ ਰਹੀਆਂ ਹਨ, ਪਰ ਕਵੀ ਦੇ ਅਨੁਸਾਰ ਅਸੀਂ ਸਮੇਂ ਦੀ ਸੂਲੀ ਚੜ੍ਹ ਕੇ ਜਲ-ਕਣ ਬਣਦੇ ਜਾ ਰਹੇ ਹਾਂ। ਸਮੇਂ ਦੇ ਬੀਤਣ ਨਾਲ ਮਨੁੱਖ ਵਿੱਚੋਂ ਆਪਣੇ ਸਵਾਰਥਾਂ ਦੀ ਖਾਤਰ ਇੱਕ ਦੂਜੇ ਲਈ ਪਿਆਰ, ਵਿਸ਼ਵਾਸ ਤੇ ਵਫਾਦਾਰੀ ਖਤਮ ਹੁੰਦੇ ਜਾ ਰਹੇ ਹਨ। ਡਾਕਟਰ ਜਗਤਾਰ ਦੀ ਲਿਖੀ ਹੋਈ ਦੂਜੀ ਕਵਿਤਾ ਹੈ ਜੀ ਆਪਣਾ ਆਪਣਾ ਸੂਰਜ। ਇਸ ਦਾ ਪਾਠ ਤੇ ਵਿਆਖਿਆ ਲਿਖਦੇ ਹਾਂ। ਕਵਿਤਾ ਇਸ ਤਰ੍ਹਾਂ ਹੈ ਕਿ ਕਵੀ ਲਿਖਦਾ ਹੈ, ਮੇਰਾ ਬੱਚਾ ਆਖੇ ਸੂਰਜ ਗਮਲੇ ਵਿੱਚੋਂ ਉੱਗੇ, ਉਸ ਤੋਂ ਵੱਡੀ ਬੱਚੀ ਆਖੇ ਨਹੀਂ ਸੂਰਜ ਪੂਰਬ ਚੋਂ ਨਿਕਲੇ। ਮੈਂ ਗਮਲੇ ਦੇ ਫੁੱਲਾਂ ਵੱਲੋਂ ਤੇ ਬੱਚੇ ਦੇ ਮੂੰਹ ਵੱਲ ਤੱਕ ਕੇ ਕੀ ਆਖਾਂ ਕਿ ਸੂਰਜ ਕਿੱਥੋਂ ਨਿਕਲੇ।
ਵਿਆਖਿਆ ਇਸ ਕਾਵਿ ਦੀ। ਕਵੀ ਇਸ ਕਾਵਿ ਟੋਟੇ ਦੇ ਰਾਹੀਂ ਇਹ ਸਿੱਧ ਕਰਨਾ ਚਾਹੁੰਦਾ ਹੈ ਕਿ ਗਿਆਨ ਹੈ ਜਿਹੜਾ ਉਹ ਸਾਪੇਖ ਹੈ, ਅੰਤਰ ਸੰਬੰਧਿਤ ਹੈ। ਕਵੀ ਲਿਖਦਾ ਹੈ ਕਿ ਉਸ ਦਾ ਛੋਟਾ ਬੱਚਾ ਕਹਿੰਦਾ ਕਿ ਸੂਰਜ ਗਮਲੇ ਵਿੱਚੋਂ ਉੱਗਦਾ ਹੈ, ਕਿਉਂਕਿ ਉਸ ਛੋਟੇ ਬੱਚੇ ਨੇ ਗਮਲੇ ਵਿੱਚ ਉੱਗਿਆ ਸੂਰਜਮੁਖੀ ਦਾ ਫੁੱਲ ਦੇਖਿਆ ਹੈ। ਤੇ ਕਵੀ ਦੀ ਜਿਹੜੀ ਵੱਡੀ ਬੱਚੀ ਹੈ ਉਹ ਕਹਿੰਦੀ ਹੈ ਕਿ ਸੂਰਜ ਹੈ ਜਿਹੜਾ ਉਹ ਪੂਰਬ ਵਿੱਚੋਂ ਨਿਕਲਦਾ ਹੈ। ਉਸਨੇ ਪੂਰਬ ਵਿੱਚੋਂ ਨਿਕਲਦਾ ਦੇਖਿਆ ਹੈ ਤੇ ਕਿਤਾਬਾਂ ਰਾਹੀਂ ਇਹ ਗਿਆਨ ਹਾਸਲ ਕੀਤਾ ਹੈ। ਕਵੀ ਕਹਿੰਦਾ ਕਿ ਮੈਂ ਸੂਰਜਮੁਖੀ ਦੇ ਫੁੱਲਾਂ ਵੱਲ ਤੇ ਫਿਰ ਬੱਚਿਆਂ ਦੇ ਮੂੰਹ ਵੱਲ ਦੇਖ ਕੇ ਕਿਵੇਂ ਦੱਸਾਂ ਕਿ ਸੂਰਜ ਕਿੱਥੋਂ ਨਿਕਲਦਾ ਹੈ, ਕਿਉਂਕਿ ਕਵੀ ਨੂੰ ਲੱਗਦਾ ਹੈ ਕਿ ਇਹ ਦੋਨੇ ਗੱਲਾਂ ਹੀ ਠੀਕ ਹਨ। ਬੱਚਾ ਛੋਟਾ ਹੈ, ਉਸ ਨੂੰ ਇੰਨਾ ਹੀ ਗਿਆਨ ਹੈ ਕਿ ਉਸ ਉਸਨੇ ਗਮਲੇ ਵਿੱਚੋਂ ਉੱਗਦੇ ਸੂਰਜਮੁਖੀ ਦੇ ਫੁੱਲ ਨੂੰ ਦੇਖਿਆ ਹੈ, ਸੋ ਕਵੀ ਦੇ ਅਨੁਸਾਰ ਉਹ ਵੀ ਠੀਕ ਹੈ ਤੇ ਇੱਥੇ ਜਿਹੜੀ ਵੱਡੀ ਕੁੜੀ ਹੈ ਉਹ ਵੀ ਠੀਕ ਹੈ। ਆਪਣਾ ਆਪਣਾ ਸੂਰਜ ਕਵਿਤਾ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਗਿਆਨ ਸਾਪੇਖ ਹੈ, ਇਸ ਕਥਨ ਬਾਰੇ ਕੁਝ ਪੰਕਤੀਆਂ ਲਿਖੋ। ਇਸ ਦਾ ਉੱਤਰ ਹੈ ਜੀ, ਗਿਆਨ ਸਾਪੇਖ ਹੈ, ਨਿਰਪੇਖ ਨਹੀਂ। ਛੋਟਾ ਬੱਚਾ ਸਮਝਦਾ ਹੈ ਕਿ ਸੂਰਜ ਗਮਲੇ ਵਿੱਚੋਂ ਉੱਗਦਾ ਹੈ, ਪਰ ਉਸ ਤੋਂ ਵੱਡੀ ਬੱਚੀ ਕਹਿੰਦੀ ਹੈ ਕਿ ਸੂਰਜ ਪੂਰਬ ਵਿੱਚੋਂ ਨਿਕਲਦਾ ਹੈ। ਉਹਨਾਂ ਤੋਂ ਵੱਡੀ ਉਮਰ ਦੇ ਕਵੀ ਨੇ ਉੱਗਣਾ ਮੁਹਾਵਰਾ ਰੱਦ ਕਰਕੇ ਨਿਕਲਣਾ ਪ੍ਰਵਾਨ ਕੀਤਾ ਹੈ, ਪਰ ਉਹ ਹੈਰਾਨ ਹੈ ਕਿ ਇਸ ਦੀ ਯੋਗ ਵਰਤੋਂ ਕਿਵੇਂ ਕੀਤੀ ਜਾਵੇ। ਇਸ ਤੋਂ ਬਾਅਦ ਪ੍ਰਸ਼ਨ, ਬੱਚਾ ਗਮਲੇ ਵਿਚਲੀ ਕਿਸ ਚੀਜ਼ ਨੂੰ ਸੂਰਜ ਕਹਿ ਰਿਹਾ ਹੈ? ਇਸ ਦਾ ਉੱਤਰ ਹੈ ਜੀ, ਬੱਚਾ ਗਮਲੇ ਵਿੱਚ ਸੂਰਜਮੁਖੀ ਦੇ ਫੁੱਲ ਨੂੰ ਦੇਖ ਕੇ ਉਸ ਨੂੰ ਸੂਰਜ ਕਹਿ ਰਿਹਾ ਹੈ। ਪ੍ਰਸ਼ਨ, ਜੇ ਇਸ ਕਾਵਿ ਕਿਰਤ ਭਾਵ ਆਪਣਾ ਆਪਣਾ ਸੂਰਜ ਨੂੰ ਸ਼ੁੱਧ ਕਾਵਿ ਦਾ ਨਮੂਨਾ ਮੰਨਿਆ ਜਾਵੇ ਤਾਂ ਸ਼ੁੱਧ ਕਾਵਿ ਦੀ ਕੀ ਪਰਿਭਾਸ਼ਾ ਕਰੋਗੇ? ਇਸ ਦਾ ਉੱਤਰ ਹੈ ਜੀ, ਸ਼ੁੱਧ ਕਾਵਿ ਆਪਣੀ ਬਿੰਬਵਲੀ ਕਰਕੇ ਬੜਾ ਮਨੋਹਰ ਹੁੰਦਾ ਹੈ। ਇਸ ਦਾ ਨਿੱਜੀ ਜਾਂ ਅੰਤਰਮੁਖੀ ਹੋਣਾ ਇੰਨਾ ਜ਼ਰੂਰੀ ਨਹੀਂ। ਪੰਜਾਬੀ ਵਿੱਚ ਭਾਈ ਵੀਰ ਸਿੰਘ ਦੀਆਂ ਰਸਦਾਤਾ, ਗੁਲਦਾਉਦੀਆਂ ਖੇੜਾ ਤੇ ਪ੍ਰੋਫੈਸਰ ਪੂਰਨ ਸਿੰਘ ਦੀ ਗੋਹੇ ਪੱਥਦੀ ਅਹੀਰਣ, ਧਨੀ ਰਾਮ ਚਾਤ੍ਰਿਕ ਦੀਆਂ ਚੰਦਨਵਾੜੀ ਤੇ ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ, ਇਹ ਜਿਹੜੀਆਂ ਕਵਿਤਾਵਾਂ ਨੇ ਇਹਨਾਂ ਨੂੰ ਸ਼ੁੱਧ ਕਾਵਿ ਦਾ ਨਮੂਨਾ ਕਿਹਾ ਜਾ ਸਕਦਾ। ਪ੍ਰਸ਼ਨ, ਆਪਣਾ ਆਪਣਾ ਸੂਰਜ ਕਵਿਤਾ ਦਾ ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ ਜੀ, ਗਿਆਨ ਸਾਪੇਖ ਹੈ, ਨਿਰਪੇਖ ਨਹੀਂ। ਕਵੀ ਨੇ ਛੋਟੇ ਬੱਚਿਆਂ ਦੀ ਵਾਰਤਾਲਾਪ ਰਾਹੀਂ ਇਸ ਗੱਲ ਨੂੰ ਸਿੱਧ ਕਰਨ ਦਾ ਯਤਨ ਕੀਤਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਆਪਣਾ ਆਪਣਾ ਸੂਰਜ ਕਵਿਤਾ ਵਿੱਚ ਸੂਰਜ ਦੇ ਕਿਹੜੇ-ਕਿਹੜੇ ਪ੍ਰਕਾਰ ਦਰਸਾਏ ਗਏ ਹਨ? ਇਸ ਦਾ ਉੱਤਰ ਹੈ, ਇਸ ਕਵਿਤਾ ਵਿੱਚ ਸੂਰਜ ਨੂੰ ਤਿੰਨ ਪ੍ਰਕਾਰ ਦਾ ਦਰਸਾਇਆ ਗਿਆ ਹੈ। ਗਮਲੇ ਵਿੱਚ ਪੌਦੇ ਨੂੰ ਲੱਗਾ ਸੂਰਜਮੁਖੀ ਦਾ ਫੁੱਲ, ਉਸ ਨੂੰ ਸੂਰਜ ਕਿਹਾ ਗਿਆ ਹੈ, ਬੱਚਾ ਤੇ ਪੂਰਬ ਵਿੱਚੋਂ ਨਿਕਲਣ ਵਾਲਾ ਸੂਰਜ।
ਇਹ ਸਨ ਡਾਕਟਰ ਜਗਤਾਰ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ, ਉਹਨਾਂ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ ਤੁਸੀਂ ਦੇਖੇ। ਹੁਣ ਪੇਸ਼ ਹੈ ਜੀ ਡਾਕਟਰ ਜਗਤਾਰ ਦੀ ਜੀਵਨੀ। ਡਾਕਟਰ ਜਗਤਾਰ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਰਾਜਗੁਮਾਲ ਦੇ ਜੰਮਪਲ ਸਨ। ਉਹਨਾਂ ਦਾ ਜਨਮ ਤੇਈ ਮਾਰਚ ਉੱਨੀ ਸੌ ਪੈਂਤੀ ਨੂੰ ਹੋਇਆ ਅਤੇ ਪਝੱਤਰ ਸਾਲ ਦੀ ਉਮਰ ਭੋਗ ਕੇ ਤੀਹ ਮਾਰਚ ਦੋ ਹਜ਼ਾਰ ਦਸ ਨੂੰ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਜਾਣ ਤੋਂ ਪਹਿਲਾਂ ਉਹਨਾਂ ਨੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ, ਸਾਹਿਤ ਪ੍ਰੇਮੀਆਂ, ਲੇਖਕਾਂ ਅਤੇ ਸ਼ਾਇਰਾਂ ਨੂੰ ਪ੍ਰਭਾਵਿਤ ਕੀਤਾ। ਡਾਕਟਰ ਜਗਤਾਰ ਇੱਕ ਪ੍ਰਗਤੀਵਾਦੀ ਸ਼ਾਇਰ ਸਨ। ਉਹ ਫਾਰਸੀ, ਉਰਦੂ ਅਤੇ ਪੰਜਾਬੀ ਵਿੱਚ ਐਮ ਏ ਸਨ ਅਤੇ ਹੀਰ ਦਮੋਦਰ ਦੇ ਕਿੱਸੇ 'ਤੇ ਉਹਨਾਂ ਨੇ ਪੀ ਐਚ ਡੀ ਕੀਤੀ। ਉਹਨਾਂ ਨੇ ਉਰਦੂ ਸਾਹਿਤ ਦੀਆਂ ਦੋ ਪੁਸਤਕਾਂ ਦਾ ਲਿਪਯੰਤਰ ਅਤੇ ਤਿੰਨ ਉਰਦੂ ਅਤੇ ਚਾਰ ਅੰਗਰੇਜ਼ੀ ਪੁਸਤਕਾਂ ਦਾ ਅਨੁਵਾਦ ਕੀਤਾ। ਉਹਨਾਂ ਨੇ ਤਕਰੀਬਨ ਅੱਠ ਪੁਸਤਕਾਂ ਦਾ ਸੰਪਾਦਨ ਵੀ ਕੀਤਾ। ਉਹਨਾਂ ਦੀ ਕਾਵਿ ਸਿਰਜਣਾ ਇਸ ਪ੍ਰਕਾਰ ਹੈ, ਜਿਹੜੇ ਉਹਨਾਂ ਦੇ ਕਾਵਿ ਸੰਗ੍ਰਹਿ ਹਨ: ਰੁੱਤਾਂ ਰੰਗਲੀਆਂ, ਤਲਖੀਆਂ ਰੰਗੀਨੀਆਂ, ਦੁੱਧ ਪੱਥਰੀ, ਅਧੂਰਾ ਆਦਮੀ, ਲਹੂ ਤੇ ਨਕਸ਼, ਛਾਂਗਿਆ ਰੁੱਖ, ਸ਼ੀਸ਼ੇ ਦਾ ਜੰਗਲ, ਜਜ਼ੀਰਿਆਂ ਵਿੱਚ ਘਿਰਿਆ ਸਮੁੰਦਰ, ਚਨੂਕਰੀ ਸ਼ਾਮ, ਦੀਵਾ ਜੁਗਨੂੰ ਤੇ ਦਰਿਆ, ਜੁਗਨੂੰ ਦੇ ਹੱਥ ਸੂਰਜ, ਅੱਖਾਂ ਵਾਲੀਆਂ ਪੈੜਾਂ, ਮੇਰੇ ਅੰਦਰ ਇੱਕ ਸਮੁੰਦਰ, ਪ੍ਰਵੇਸ਼ ਦੁਆਰ, ਮੋਮ ਲੋਕ। ਉਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਸੀ ਜੁਗਨੂੰ, ਦੀਵਾ ਤੇ ਦਰਿਆ, ਉਸ ਨੂੰ ਉੱਨੀ ਸੌ ਪਚਾਨਵੇਂ ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ। ਜਗਤਾਰ ਦੀ ਕਾਵਿ ਰਚਨਾ ਵਿੱਚ ਅਨੁਭਵ ਦੀ ਅਮੀਰੀ ਤੇ ਕਲਾ ਦੀ ਸ੍ਰੇਸ਼ਟਤਾ ਹੈ। ਸੋਚ ਦੀ ਬੁਲੰਦੀ ਅਤੇ ਜਜ਼ਬੇ ਦੀ ਉੱਚਤਾ ਉਹਨਾਂ ਦੀ ਕਵਿਤਾ ਦੇ ਖਾਸ ਗੁਣ ਹਨ। ਉਹ ਇੱਕ ਤਰ੍ਹਾਂ ਨਾਲ ਕੁੱਜੇ ਵਿੱਚ ਦਰਿਆ ਬੰਦ ਕਰਦੇ ਸਨ। ਇਤਿਹਾਸ ਅਤੇ ਮਿਥਿਹਾਸ ਦੇ ਲੋਕ ਕਥਾਵਾਂ ਵਿੱਚੋਂ ਉਹਨਾਂ ਨੇ ਬਿੰਬ ਤੇ ਪ੍ਰਤੀਕ ਘੜੇ। ਉਹਨਾਂ ਨੇ ਉੱਚ ਪਾਏ ਦੀ ਨਜ਼ਮ, ਗੰਭੀਰ ਕਿਸਮ ਦੇ ਗੀਤ, ਦਿਲ ਹਿਲਾ ਦੇਣ ਵਾਲੇ ਮਰਸੀਏ ਅਤੇ ਵੱਖਰੇ ਅੰਦਾਜ਼ ਤੇ ਸੂਝ ਵਾਲੀ ਗਜ਼ਲ ਦੀ ਸਿਰਜਣਾ ਕੀਤੀ। ਉਹਨਾਂ ਦੀ ਸ਼ਾਇਰੀ ਇੱਕ ਲੰਬੇ ਸਮੇਂ ਤੱਕ ਪੰਜਾਬੀ ਸਾਹਿਤ ਤੇ ਗਜ਼ਲ ਪ੍ਰੇਮੀਆਂ ਅਤੇ ਇਨਕਲਾਬੀ ਵਿਚਾਰਧਾਰਾ ਰੱਖਣ ਵਾਲੇ ਸੁਹਿਰਦ ਤੇ ਗੰਭੀਰ ਪਾਠਕਾਂ ਨੂੰ ਪ੍ਰਭਾਵਿਤ ਕਰਦੀ ਰਹੇਗੀ।
We work hard to make video. Please like and share. Subscribe channel Punjabi Whiteboard. Thanks for watching.